ਹਾਂਜੀ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅੱਜ ਚੱਲੇ ਆਂ ਦੁਸਹਿਰੇ ਤੇ, ਦੋਰਾਹੇ ਦੁਸਹਿਰਾ ਦੇਖਣ। ਹਰਮਨ ਕਹਿੰਦਾ ਦੁਸਹਿਰਾ ਦੇਖ ਕੇ ਆਉਣਾ, ਸਵੇਰ ਦੇ ਰੌਲਾ ਪਾਉਣ ਲੱਗਿਆ ਹੋਇਆ ਵਾ। ਪਹਿਲਾਂ ਅਸੀਂ ਪਿੰਡ ਗਏ ਸੀਗੇ ਸ਼ਹੀਦਾਂ ਦੇ ਮੱਥਾ ਟੇਕਣ, ਤੇ ਹੁਣ ਅਸੀਂ ਚੱਲੇ ਆਂ ਦੁਸਹਿਰੇ ਤੇ। ਅੱਜ ਹਰਮਨ ਨੂੰ ਦਿਖਾ ਕੇ ਲਿਆਉਣਾ ਦੁਸਹਿਰਾ। ਹਰਮਨ ਨੇ ਫਿਰ ਉੱਥੋਂ ਲੈਣੇ ਨੇ। ਕੀ ਲੈਣਾ ਹਰਮਨ ਤੂੰ? ਕੀ ਲੈਣਾ ਨਾ ਹਰਮਨ?
ਪਾਣੀ ਨਹੀਂ ਖੜਾ।
ਬੰਬ ਲੈਣੇ ਆ?
ਇੱਕ ਹੋਰ ਲੈ ਹੋਣੇ ਨੇ।
ਹਲੇ ਵੀ ਨੀ ਢਿੱਡ ਭਰਦਾ, ਕਹਿੰਦਾ ਹਲੇ ਹੋਰ ਲੈ ਕੇ ਆਉਣੇ ਆ। ਚਲੋ ਫਿਰ ਹੁਣ ਤੁਹਾਨੂੰ ਮਿਲਦੇ ਆ ਜਾ ਕੇ ਦੁਸਹਿਰੇ ਤੇ।
ਆ ਮਿੱਟੀ ਕਿੰਨੀ ਪਈ।
ਹਾਂਜੀ ਅਸੀਂ ਆ ਰਹੇ ਸੀਗੇ ਦੋਰਾਹੇ ਨੂੰ ਦੁਸਹਿਰੇ ਤੇ।
ਦੋਰਾਹੇ ਤਾਂ ਮੀਂਹ ਪਿਆ ਹੋਇਆ ਕਿੰਨਾ ਸਾਰਾ।
ਇੱਥੇ ਤਾਂ ਮੀਂਹ ਪਿਆ ਹੋਇਆ ਪੂਰਾ, ਪਿੰਡ ਨਹੀਂ ਹੈਗਾ ਮੀਂਹ, ਇੱਧਰ ਪੂਰਾ ਮੀਂਹ ਪੈਂਦਾ ਵਾ।
ਆਪਣੇ ਪਿੰਡ ਕਣੀਆਂ ਪੈਂਦੀਆਂ ਸੀਗੀ।
ਆਪਣੇ ਤਾਂ ਹਲਕੀਆਂ ਜਿਹੀਆਂ ਪਈਆਂ ਨੇ, ਇੱਥੇ ਤਾਂ ਬਹੁਤ ਜ਼ਿਆਦਾ ਪਾਣੀ ਖੜਾ ਵਾ, ਮੀਂਹ ਪਿਆ ਹੋਇਆ ਲੱਗਦਾ ਪੂਰਾ।
ਜਿਹੜੀ ਇਹਦੇ ਪਾਲ ਗਈਆਂ ਕੰਨਾਂ ਵਰਗੀਆਂ।
ਹਰਮਨ ਨੇ ਕਈ ਦਿਨਾਂ ਦਾ ਕਹੀ ਜਾਂਦਾ ਮੀਂਹ ਪਾ ਦੇ ਮੀਂਹ ਪਾ ਦੇ, ਅੱਜ ਮੀਂਹ ਪੈ ਹੀ ਗਿਆ ਫਿਰ।
ਅੱਜ ਸਵੇਰੇ ਸਵੇਰੇ ਵੀ ਕਹਿੰਦਾ ਸੀ ਮੀਂਹ ਕਦੋਂ ਪਊਗਾ, ਕੱਲ ਸਵੇਰੇ ਉੱਠ ਕੇ ਮੀਂਹ ਕਿੱਦਣ ਪਊ, ਪਰ ਆਪਣੇ ਨਹੀਂ ਪਿਆ।
ਸਵੇਰ ਦਾ ਹੀ ਰੌਲਾ ਪਾਇਆ ਪਿਆ, ਹਾਂ ਮੀਂਹ ਪਾਤਾ। ਮੈਨੂੰ ਲੱਗਦਾ ਰਾਵਣ ਭੇਜਣਾ ਗਿਆ ਹੋਵੇ। ਹੈਂ ਹਰਮਨ, ਰਾਵਣ ਜੀ ਭੇਜਣਾ ਗਏ ਹੁਣ ਕਿਤੇ।
ਹੈਂ?
ਇਹ ਹੁਣ ਜਾ ਕੇ ਦੇਖਦੇ ਹਾਂ।
ਡੈਡੀ।
ਹਾਂਜੀ ਅਸੀਂ ਪਹੁੰਚ ਚੁੱਕੇ ਹਾਂ ਦੁਸਹਿਰੇ ਤੇ। ਇਹ ਵਾ ਪਾਇਲ ਦਾ ਦੁਸਹਿਰਾ। ਇੱਥੇ ਰਾਵਣ ਜੀ ਦੀ ਪੂਜਾ ਕੀਤੀ ਜਾਂਦੀ ਆ। ਪਾਇਲ ਵਿੱਚ ਇਹ ਪੱਕਾ ਰਾਵਣ ਬਣਿਆ ਹੋਇਆ ਵਾ। ਉਹ ਦੇਖੋ ਪੂਜਾ ਕਰਦੇ। ਇੱਥੇ ਪੂਜਾ ਹੁੰਦੀ ਆ ਰਾਵਣ ਜੀ ਦੀ। ਇਹਨਾਂ ਨੂੰ ਅੱਗ ਨਹੀਂ ਜਲਾਈ ਜਾਂਦੀ ਹੈਗੀ, ਅਗਨੀ ਭੇਟ ਨਹੀਂ ਕੀਤਾ ਜਾਂਦਾ ਹੈਗਾ। ਇੱਥੇ ਪੂਜਾ ਕਰਦੇ ਨੇ। ਆ ਗਿਆ ਹਰਮਨ। ਇਹ ਕਾਫੀ ਇਹਨਾਂ ਦਾ ਪੁਰਾਣਾ ਇਤਿਹਾਸ ਵਾ। ਇੱਥੇ ਪੂਜਾ ਕੀਤੀ ਜਾਂਦੀ ਆ। ਪੂਜਾ ਕਰਨ ਲਈ ਇੱਥੇ ਜਗ੍ਹਾ ਬਣਾਈ ਹੋਈ ਆ, ਥੱਲੇ ਜੋਤ ਵੀ ਜਗਦੀ ਆ। ਇੱਥੇ ਸਾਰੇ ਆ ਕੇ ਨਮਸਕਾਰ ਕਰਦੇ ਨੇ, ਮੱਥਾ ਟੇਕਦੇ ਨੇ। ਆ ਜਾਓ ਹੁਣ ਤੁਹਾਨੂੰ ਨੇੜੇ ਜਿਹੇ ਜਾ ਕੇ ਦਿਖਾਉਂਦੇ ਆ। ਹਰਮਨ ਹੋਣੀ ਟੇਕ ਕੇ ਮੱਥਾ।
ਆ ਜਾ ਇੱਧਰ ਨੂੰ।
ਉਹ ਮੰਦਰ ਆ।
ਹੂੰ ਉਹ ਤਾਂ ਐਂ ਦੇਖੋ ਇੱਧਰ ਦੇਖ ਕੇ। ਹਾਂਜੀ, ਹੁਣ ਅਸੀਂ ਦੇਖ ਕੇ ਆਏ ਸੀਗੇ ਭੈਣ ਦੁਸਹਿਰਾ, ਉੱਥੇ ਵੀ ਮੱਥਾ ਟੇਕ ਕੇ ਆਂਦਾ। ਹਰਮਨ ਨੇ ਮੱਥਾ ਟੇਕ ਲਿਆ, ਹਰਮਨ ਦੀ ਮੰਮੀ ਨੇ ਵੀ ਮੱਥਾ ਟੇਕ ਲਿਆ। ਤੇ ਹੁਣ ਆਪਾਂ ਚੱਲਦੇ ਹਾਂ ਦੁਸਹਿਰੇ ਤੇ ਆਪਣੇ ਦੋਰਾਹੇ। ਇਹਨਾਂ ਨੂੰ ਪਸ- ਇਹਨਾਂ ਨੂੰ ਪਸੰਦ ਨਹੀਂ ਆਇਆ ਹੈਗਾ ਦੁਸਹਿਰਾ ਪੈਲ ਦਾ।
ਇਹ ਵਾਲਾ
ਹਰਮਨ, ਤੈਨੂੰ ਪਸੰਦ ਆਇਆ? ਇਹਨੂੰ ਵੀ ਨਹੀਂ ਪਸੰਦ ਆਇਆ ਹੈਗਾ। ਹੁਣ ਇਹਨੇ ਜਾ ਕੇ ਉੱਥੇ,
ਇੱਥੇ ਤੇ ਪੂਜਾ ਕੀਤੀ ਜਾਂਦੀ ਹੈ ਨਾ ਰਾਵਣ ਦੀ।
ਹਾਂ, ਇੱਥੇ
ਰਾਮ ਮੰਦਰ ਵੀ ਬਣਿਆ ਹੋਇਆ ਇੱਕ ਪਾਸੇ, ਦੂਸਰੇ ਪਾਸੇ ਰਾਵਣ ਆ।
ਰਾਵਣ ਜੀ ਦਾ ਬੁੱਤ ਲੱਗਿਆ ਹੋਇਆ ਵਾ, ਉਹਨੂੰ ਸਾੜਦੇ ਨਹੀਂ ਹੈਗੇ।
ਹਾਂ, ਉਹਦੀ ਪੂਜਾ, ਉਹਦੀ ਮਹਾਨਤਾ ਵਾ।
ਹਾਂ, ਇਹਦੀ ਮਾਨਤਾ ਕਰੀ ਜਾਂਦੀ ਇੱਥੇ।
ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਆ।
ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਜਿਹੜੇ ਇਹਨਾਂ ਨੂੰ ਮੰਨਦੇ ਨੇ ਜਾਂ ਜਿਹੜੇ ਇਹਨਾਂ ਦੀ ਵੰਸ਼ਜ ਹੋਣਗੇ, ਉਹ ਇੱਥੇ ਆ ਕੇ ਪੂਜਾ ਕਰਦੇ ਨੇ। ਹਰੇਕ ਸਾਲ ਕਹਿੰਦੇ ਇੱਥੇ ਨੁਕਸਾਨ ਹੁੰਦਾ ਸੀਗਾ ਪਹਿਲਾਂ ਬਹੁਤ, ਤੇ ਜਦੋਂ ਤੋਂ ਫਿਰ ਪੂਜਾ ਕਰਨ ਲੱਗੇ ਨੇ ਉਦੋਂ ਤੋਂ ਠੀਕ ਰਹਿਣ ਲੱਗਿਆ ਵਾ ਪੈਲ ਦੇ ਵਿੱਚ।
ਹੂੰ।
ਪਹਿਲਾਂ ਇੱਥੇ ਨੁਕਸਾਨ ਹੁੰਦਾ ਸੀਗਾ ਕਾਫੀ, ਤਾਂ ਕਰਕੇ ਇਹਦੀ ਹਰੇਕ ਸਾਲ ਪੂਜਾ ਕੀਤੀ ਜਾਂਦੀ ਹੈ। ਇੱਥੇ ਅਗਨ ਭੇਟ ਨਹੀਂ ਕਰਦੇ ਹੈਗੇ। ਵੈਸੇ ਰਾਵਣ ਤਾਂ ਵਿਦਵਾਨ ਸੀ ਬਹੁਤ ਵੱਡਾ, ਬਹੁਤ ਸੂਝਵਾਨ ਬੰਦਾ ਸੀਗਾ, ਪੂਜਾ ਤਾਂ ਕਰਨੀ ਓ ਚਾਹੀਦੀ ਆ।
ਡੈਡੀ,
ਸ਼ਿਵ ਦਾ ਭਗਤ ਸੀ।
ਡੈਡੀ,
ਹਾਂਜੀ,
ਰਾਵਣ ਰਾਵਣ ਨੇ ਪਹਾੜੀ ਚੱਕ ਲਈ।
ਉਰੇ ਆ ਕੇ ਦੱਸੋ, ਨੇੜੇ ਆ ਕੇ, ਨੇੜੇ ਆ ਕੇ ਦੱਸੋ।
ਰਾਵਣ ਨੇ ਨਹੀਂ ਚੱਕੀ ਸੀ ਪੁੱਤ,
ਕੋਈ ਨਾ, ਦੱਸਣ ਤੋਂ ਕੀ ਦੱਸ।
ਹਨੂ
ਹਰਮਨ ਜੀ ਦੱਸੋ ਕੀ ਦੱਸਣਾ ਚਾਹੁੰਦੇ ਹੋ ਤੁਸੀਂ? ਹਰਮਨ ਕਹਿੰਦਾ ਰਾਵਣ ਨੇ ਪਹਾੜੀ ਚੱਕਤੀ ਸੀਗੀ,
ਕਿਹਨੇ ਚੱਕੀ ਸੀ ਪਹਾੜੀ?
ਹਨੂਮਾਨ ਨੇ ਚੱਕੀ ਸੀ ਉੱਤੇ।
ਹਨੂਮਾਨ ਜੀ ਨੇ ਚੱਕੀ ਸੀ।
ਚਲੋ ਬਾਕੀ ਮਿਲਦੇ ਆ ਚੱਲ ਕੇ ਤੁਹਾਨੂੰ ਹੁਣ ਦੋਰਾਹੇ ਦੁਸਹਿਰੇ ਤੇ, ਫਿਰ ਉੱਥੇ ਕਰਦੇ ਆ ਗੱਲਬਾਤ।
ਹੱਥ ਫੜ ਕੇ ਰੱਖੋ।
ਲੈ ਵੀ ਹਰਮਨ ਪਹੁੰਚ ਚੁੱਕਿਆ ਦੁਸਹਿਰੇ ਤੇ।
ਇਹਦੇ ਰੁਮਾਲ ਨਹੀਂ,
ਹਰ ਹਰਮਨ ਨੂੰ ਲੱਗ ਗਏ ਨਲੀਆਂ,
ਉਹ ਰੁਮਾਲ ਗੱਡੀ 'ਚ ਹੀ ਛੱਡਿਆ ਆ। ਹਮੇ ਮੈਂ ਪਹਿਲਾਂ ਕਿਹਾ ਸੀਗਾ ਰੁਮਾਲ ਰੱਖ ਆਪਣਾ ਤੇ ਆਪ ਹੀ ਫੜ ਕੇ
ਰੌਣਕ ਲੱਗੀ ਆ ਪੂਰੀ ਦੁਕਾਨਾਂ ਤੇ। ਹਰਮਨ ਨੇ ਲੈਣੇ ਪੜਾਕੇ, ਕਹਿੰਦਾ ਆਹ ਪੜਾਕੇ ਲੈਣੇ ਆ। ਪਹਿਲਾਂ ਨਾਲੇ ਦੁਕਾਨ ਤੋਂ ਲਿਆਇਆ, ਨਾਲੇ ਹੁਣ ਹੋਰ ਮੰਗੇ ਜਾਂਦਾ ਵਾ।
ਆਰਾਮ ਨਾਲ।
ਚੱਲ ਹਰਮਨ, ਉਹਦੇ ਰਾਮ ਜੀ ਬੈਠੇ। ਆ ਲਓ ਜੀ, ਰਾਵਣ ਉਹਨਾਂ ਦੇ ਪੁੱਤ ਲੱਗੇ ਹੋਏ ਨੇ ਹਨਾ ਹਰਮਨ? ਰਾਵਣ ਉਹਨਾਂ ਦੇ ਪੁਤਲੇ। ਦੋਰਾਹੇ ਦਾ ਦੁਸਹਿਰਾ, ਉਹ ਲੱਗ ਚੁੱਕੇ ਸਟੇਜ।
ਉੱਚੇ ਵਾਲੇ ਨਹੀਂ
ਗਰਮੀ ਆ, ਗਰਮੀ ਆ। ਆ ਤੀਰ ਕਮਾਨ ਲੈ ਲੈ ਹਰਮਨ।
ਇਹ ਵਿੱਚ ਇਹਦੇ ਇਹ ਚ ਪਾਣਾ, ਇਹ ਚ ਪਾਣਾ, ਮੈਂ ਇਹ ਚ ਪਾਣਾ ਲੈ ਲਈ ਕਿ ਲੈ ਲਈ। ਉਹ ਛੋਟੇ ਲੈਣ ਨੂੰ ਲੈ ਲੈਣ ਦੋ, ਝੂਟੇ ਜੇ ਛੋਟੇ ਲੈ ਦੋ।
ਕੀ ਉਹ ਛੱਡ, ਉਹ ਬਿਮਾਰ ਤਾਂ ਪਿਆ ਹਰਮਨ। ਗਰਮੀ ਇੱਕ ਪੈਂਟ ਤੇਰੀ ਥੱਲੇ ਡਿੱਗ ਜਾਂਦੀ ਆ। ਹਰਮਨ ਨੇ ਲੈ ਲੈ ਝੂਟੇ।
ਬਣ ਗਈ ਗੱਲ?
ਨਹੀਂ ਜਰਾ।
ਉਹ ਦੇ ਦੇ ਇਹਨੂੰ, ਫੜਿਆ ਹੋਇਆ ਨੋਟ, ਆ ਨੋਟ ਦੇ ਦੇ ਇਹਨੂੰ, ਉਹ ਦੇ ਦੇ ਇਹਨੂੰ ਫੜ। ਉਹ ਨੋਟ ਫੜਿਆ ਹੋਇਆ, ਨੋਟ ਚੇਂਜ ਕਰਾਉਣਾ। ਚੱਲ ਵੀ ਹਰਮਨ ਦੀ ਟ੍ਰੇਨ। ਹਰਮਨ ਕਹਿੰਦਾ ਮੈਂ ਟ੍ਰੇਨ 'ਚ ਝੂਟੇ ਲੈਣੇ ਨੇ। ਆ ਲਓ ਜੀ, ਹਰਮਨ ਲੱਗਾ ਟ੍ਰੇਨ 'ਚ ਝੂਟੇ ਲੈਣ। ਚੱਕ ਚੱਕ ਚੱਕ, ਇਹਦਾ ਧਿਆਨ ਹੀ ਨਹੀਂ। ਹਲੇ ਕਹਿੰਦਾ ਮੈਂ ਉਹ 'ਚ ਲੈਣੇ ਨੇ, ਉਹਦੇ 'ਚ ਵੀ ਲੈਣੇ ਆ ਕਹਿੰਦਾ ਹਲੇ। ਉਧਰ ਹੀ ਨਹੀਂ ਗਾ, ਇਹਦੇ ਤਾਂ ਪਿੱਛੇ ਨਹੀਂ ਦੇਖਦਾ। ਹਰਮਨ ਤਾਂ ਬਈ ਥੱਕ ਗਿਆ ਅੱਜ। ਹਰਮਨ ਦੇ ਤਾਂ ਗਏ ਬਾਜੇ ਵੱਜ, ਘੁੰਮ ਘੁੰਮ ਕੇ ਹਰਮਨ ਗਿਆ ਥੱਕ ਉੱਥੇ। ਇਹਦੇ ਕਹਿੰਦਾ ਮੈਨੂੰ ਗੋਦੀ ਚੱਕ ਲਓ।
ਡੈਡੀ।
ਹਾਂਜੀ, ਅਸੀਂ ਦੁਸਹਿਰੇ ਤੋਂ ਆ ਗਏ ਸੀ ਹੁਣ ਵਾਪਸ। ਦੁਸਹਿਰੇ ਤੇ ਖਾਧਾ ਪੀਤਾ, ਵਧੀਆ ਇੰਜੋਏ ਕਰਿਆ। ਹਰਮਨ ਨੇ ਝੂਟੇ ਲਏ। ਕਾਹਦੇ ਕਾਹਦੇ ਚ ਝੂਟੇ ਲਏ ਸੀ ਹਰਮਨ ਤੂੰ?
ਇੱਕ ਗੱਡੀ ਵਾਲੀ ਤੇ ਇੱਕ
ਇੱਕ ਗੱਡੀ ਵਾਲੇ ਚ ਲਏ, ਇੱਕ ਇਹਨੇ ਟ੍ਰੇਨ ਵਾਲੇ ਚ ਝੂਟੇ ਲਏ।
ਇੱਕ ਨਾਲ।
ਇੱਕ ਕੀ ਲਿਆ? ਇੱਕ ਆ ਦੇਖੋ, ਹੁਣ ਹਰਮਨ ਦਿਖਾਊਗਾ ਅਨਬਾਕਸਿੰਗ ਕਰਕੇ।
ਬੰਬ ਲੈ ਕੇ ਆਏ।
ਇੱਕ ਹਰਮਨ ਨੇ ਬੰਬ ਲਏ, ਪਟਾਕੇ ਲਏ, ਪਿਸਤੌਲ ਲਿਆਂਦਾ, ਇਹੋ ਜਿਹਾ ਕੁਝ ਹਰਮਨ ਨੇ ਲਿਆਂਦਾ।
ਇੱਕ ਪਾਪਾ ਜੀ।
ਅੱਜ ਭੀੜ ਬਹੁਤ ਸੀਗੀ ਹਨਾ ਉਹਨਾਂ ਦੇ?
ਭੀੜ ਬਹੁਤ। ਨਹੀਂ, ਹੁਣ ਹੋਊਗੀ ਅਜੇ ਤਾਂ।
ਭੀੜ ਬਹੁਤ ਜ਼ਿਆਦਾ ਹੋ ਗਈ। ਹਲੇ ਤਾਂ ਹੋਊਗੀ।
ਅਜੇ ਤਾਂ ਹੁਣ ਸ਼ੁਰੂ ਹੋਣੀ ਆ, ਸ਼ੁਰੂਆਤ ਹੋਣੀ ਆ।
ਉਹ ਚੱਲ ਆਪਾਂ ਜਦ ਗਏ ਸੀਗੇ,
ਉਦੋਂ ਤਾਂ ਹੈਗੀ ਓ ਹੈਗੀ ਸੀ ਜਿਹੜੀ
ਹਾਂ, ਹੋਣ ਲੱਗ ਗਈ ਸੀਗੀ ਹੈ ਨਾ ਭੀੜ ਜੀ।
ਸ਼ਾਮ ਦੇ ਟਾਈਮ ਹੀ ਹੁੰਦਾ ਤੇ।
ਹਾਂ, ਫਿਰ ਭਾਈ ਉੱਥੇ ਵਧੀਆ ਘੁੰਮ ਫਿਰ ਕੇ ਆ ਗਏ ਅਸੀਂ ਹੁਣ ਘਰਾਂ ਨੂੰ। ਹੁਣ ਘਰੇ ਚੱਲ ਕੇ ਦੇਖਦੇ ਹਾਂ ਕੀ ਬਣਦਾ ਫਿਰ। ਅੱਜ ਮੈਂ ਕਹਿੰਦਾ ਪੂੜੀਆਂ ਬਣਾ ਲਈ, ਛੋਲਿਆਂ ਦੀ ਦਾਲ ਬਣੀ ਗਈ ਆ ਹਨਾ,
ਪੂੜੀਆਂ ਬਣਾਵਾਂਗੇ,
ਆਲੂ ਛੋਲੇ ਬਣੇ ਨੇ
ਆਲੂ ਛੋਲੇ।
ਜੇ, ਫਿਰ ਪੂੜੀਆਂ ਹੀ ਚੱਲਣ ਦੇ। ਇੱਕ ਹਰਮਨ ਨੂੰ ਖੁੱਲ ਖੁੱਲ ਹੋਈ ਆ, ਫਿਰ ਜੀ ਜਿਹਾ ਵੀ ਨਹੀਂ ਕਰਦਾ ਹੈਗਾ।
ਹਰਮਨ ਹੈਗਾ ਬਿਮਾਰ, ਇਹਦੇ ਕਰਕੇ ਜੀ ਨਹੀਂ ਕਰ।
ਹਰਮਨ ਤਾਂ ਛੇਤੀ ਖੰਘ ਕਰਾ ਲੈਂਦਾ ਵਾ।
ਮੌਸਮ ਚੇਂਜ ਹੋ ਰਿਹਾ, ਉਹਦੇ ਕਰਕੇ ਹੁਣ ਇਹਦਾ ਗੜਬੜ ਆ।
ਹਾਂ, ਮੌਸਮ ਦਾ ਹੁਣ ਚੇਂਜ ਹੋ ਰਿਹਾ।
ਸਵੇਰੇ ਨਹਾਉਂਦਾ, ਸਾਜਰੇ ਸਕੂਲ ਲੱਗਦੇ ਨੇ।
ਹਾਂ, ਇੱਕ ਗਰਮ ਪਾਣੀ ਨਾਲ ਨਹਾਉਂਦਾ ਇਹ, ਠੰਡੇ ਨਾਲ ਨਹੀਂ ਨਹਾਉਂਦਾ ਹੈਗਾ, ਉਹਦੇ ਕਰਕੇ ਵੀ ਕਈ ਵਾਰੀ ਗਰਮ ਸਰਦ ਜਿਹਾ ਹੋ ਜਾਂਦਾ ਵਾ।
ਪਹਿਲੀ ਵਾਰੀ ਨਹਾਤਾ ਸੀ, ਪਹਿਲੇ ਦਿਨ ਹੀ ਬਿਮਾਰ ਹੋ ਗਿਆ।
ਉੱਦਣ ਇਹ ਬਿਮਾਰ ਹੋ ਗਿਆ। ਮੈਂ ਤਾਂ ਇਹਦੀ ਮੰਮੀ ਨੂੰ ਕਹਿਣਾ ਹੁੰਦਾ ਵੀ ਠੰਡੇ ਪਾਣੀ ਨਾਲ ਹੀ ਨਵਾਇਆ ਕਰੋ, ਠੰਡਾ ਪਾਣੀ ਵਧੀਆ ਰਹਿੰਦਾ, ਠੰਡੇ ਪਾਣੀ ਨਾਲ।
ਇਹ ਨਹੀਂ ਮੈਨੂੰ ਕਿਹਾ ਸੀਗਾ ਮੈਨੂੰ ਠੰਡ ਲੱਗਦੀ ਹੈ, ਮੈਂ ਤਾਂ ਪਹਿਲਾਂ ਹੀ ਭਰ ਕੇ ਰੱਖ ਦਿੰਦੀ। ਇਹ ਕਹਿੰਦਾ ਠੰਡ ਲੱਗਦੀ ਹੈ, ਮੈਂ ਇਹਦੇ ਨਾਲ ਨਹੀਂ ਨਹਾਉਣਾ।
ਹਾਂ, ਅੱਛਾ,
ਮੈਂ ਫਿਰ ਗਰਮ ਕਰਤਾ
ਉੱਦਣ ਹੀ ਗਰਮ ਸਰਦ ਹੋ ਗਿਆ
ਕੱਲ੍ਹ।
ਕੱਲ੍ਹ ਜਦ ਇਹਨੂੰ ਭਾਈ ਜ਼ੁਕਾਮ ਹੋ ਗਿਆ। ਚਲੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਘਰੇ ਤੇ ਤੁਹਾਨੂੰ ਦਿਖਾਉਂਦੇ ਹਾਂ ਬਲੌਗ ਬਣਾ ਕੇ। ਬਾਕੀ ਤੁਸੀਂ ਦੱਸਿਓ ਤੁਹਾਡੇ ਸ਼ਹਿਰ ਦੇ ਵਿੱਚ ਕਿੱਦਾਂ ਕਿੱਦਾਂ ਦਾ ਦੁਸਹਿਰਾ ਲੱਗਦਾ ਵਾ। ਅਸੀਂ ਅੱਜ ਦੋ ਜਗ੍ਹਾ ਦੁਸਹਿਰੇ 'ਤੇ ਗਏ ਸੀਗੇ, ਤੁਹਾਨੂੰ ਦੋ ਜਗ੍ਹਾ ਦਾ ਬਲੌਗ ਬਣਾ ਕੇ ਦਿਖਾਵਾਂਗੇ। ਹਰਮਨ ਕੱਢੀ ਜਾਂਦਾ ਜੀਭਾਂ। ਤੇ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਨੂੰ ਹੈਪੀ ਦੁਸਹਿਰਾ, ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਵੀ ਕਹਿ ਦੋ ਵੀ ਮਨਪ੍ਰੀਤ ਕੌਰ।
ਹਾਂਜੀ, ਸਾਰਿਆਂ ਨੂੰ ਦੁਸਹਿਰੇ ਦੀਆਂ ਮੁਬਾਰਕਾਂ। ਬਹੁਤ ਜ਼ਿਆਦਾ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ ਸਭ 'ਤੇ। ਦੂਜਾ ਰਾਜਵੀਰ ਜਵੰਦੇ ਨੂੰ ਵਾਹਿਗੁਰੂ ਠੀਕ ਕਰਨ,
ਤੰਦਰੁਸਤੀ ਦੀ ਦਾਤ ਬਖਸ਼ਣ।
ਸੁੱਖ ਸ਼ਾਂਤੀ ਰੱਖਣ।
ਹਾਂ, ਲੋਕ ਸਾਰੇ ਦੁਆਵਾਂ ਕਰਦੇ ਨੇ ਭਾਈ ਉਹ ਵੀ ਠੀਕ ਹੋ ਜਾਵੇ ਹਨਾ।
ਹਮ
ਬਾਕੀ ਹੁਣ ਪਰਮਾਤਮਾ ਦੇ ਹੱਥ ਵਾ। ਚਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੁੱਖ।
ਉਹਦੇ ਕੌਣ ਹੈਲੋ ਕਰਦੇ, ਹੈਲੋ ਚੁੰਡੀਆਂ ਉਧਰ ਦੇਖ, ਉਧਰ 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 ਉਹ ਦੇਖ, ਉਧਰ ਉਹਦੇ ਕੌਣ ਹੈਲੋ ਕਰ।
ਸਟੈਫੇ, ਕੀ ਕਹਿਣਾ ਸੀ? ਕੀ ਕਹਿਣਾ ਸੀ?
ਜਲੇਬੀ ਖਾਣੀ ਹੈ?
ਜਲੇਬੀ ਮੰਗਦੀ ਹੈ ਇਹ।
ਖਾਣੀ ਜਲੇਬੀ ਖਾਵੇਂਗੀ?
ਵਾਲ ਝੜ ਜਾਣਗੇ ਜਿਹੜੇ ਆਏ ਹੋਏ ਨੇ।